ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਇਹ ਦੇਖ ਕੇ ਮਨ ਬੜਾ ਹੀ ਦੁਖੀ ਹੁੰਦਾ ਹੈ ਕਿ ਜਦੋਂ ਆਪਣੇ ਹੀ ਸਿੱਖ ਭਰਾਵਾਂ ਵੱਲੋਂ ਚੁਪਹਿਰਾ ਸਮਾਗਮਾਂ ਦਾ ਡਟ ਕੇ ਵਿਰੋਧ ਕੀਤਾ ਜਾਂਦਾ ਹੈ। ਇੱਕ ਗੱਲ ਸਮਝ ਨਹੀਂ ਆਉਂਦੀ, ਪਰਾਏ ਲੋਕ ਵਿਰੋਧ ਕਰਨ ਤਾਂ ਗੱਲ ਜਚਦੀ ਵੀ ਹੈ, ਪਰ ਆਪਣੇ ਹੀ ਲੋਕ ਗੁਰਬਾਣੀ ਦਾ ਇੰਨਾ ਵਿਰੋਧ ਕਰਨ, ਇਹ ਗੱਲ ਹਜ਼ਮ ਨਹੀਂ ਹੁੰਦੀ। ਮੈਂ ਇਹਨਾਂ ਲੋਕਾਂ ਨੂੰ ਸਿਰਫ ਇੰਨਾ ਹੀ ਪੁੱਛਣਾ ਚਾਹੁੰਦਾ ਹਾਂ ਕਿ ਮੈਨੂੰ ਸਿਰਫ ਇੰਨੀ ਗੱਲ ਦੱਸੋ ਕਿ ਚੁਪਹਿਰਾ ਸਮਾਗਮਾਂ ਦੇ ਵਿੱਚ ਗਲਤ ਕੀ ਹੋ ਰਿਹਾ ਹੈ? ਕੀ ਉੱਥੇ ਗਲਤ ਹੋ ਰਿਹਾ ਹੈ ਉੱਥੇ ਜਪਜੀ ਸਾਹਿਬ ਦੀ ਬਾਣੀਆਂ ਦੇ ਪਾਠ ਹੁੰਦੇ ਹਨ? ਕਿ ਉੱਥੇ ਇਹ ਗਲਤ ਹੋ ਰਿਹਾ ਉੱਥੇ ਚੌਪਈ ਸਾਹਿਬ ਦੀ ਬਾਣੀਆਂ ਦੇ ਪਾਠ ਹੋ ਰਹੇ ਹਨ? ਕਿ ਉੱਥੇ ਇਹ ਗਲਤ ਹੋ ਰਿਹਾ ਹੈ ਕਿ ਉੱਥੇ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ ਹੈ, ਆਨੰਦ ਸਾਹਿਬ ਦੀ ਬਾਣੀਆਂ ਦੇ ਪਾਠ ਹੋ ਰਹੇ ਹਨ, ਉਪਰੰਤ ਅਰਦਾਸ ਹੋ ਰਹੀ ਹੈ, ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤਿੰਦਾ ਹੈ, ਜੋ ਕਿ ਆਮ ਹਰ ਸਮਾਗਮ ਦੇ ਵਿੱਚ ਹੁੰਦਾ ਹੈ? ਤਾਂ ਇਹ ਸਮਝ ਨਹੀਂ ਆ ਰਹੀ ਕਿ ਚੁਪਹਿਰਾ ਸਮਾਗਮਾਂ ਦੇ ਵਿੱਚ ਕੀ ਗਲਤ ਹੋ ਰਿਹਾ ਜਿਸ ਦਾ ਤੁਹਾਨੂੰ ਵਿਰੋਧ ਕਰਨਾ ਪੈ ਰਿਹਾ ਹੈ। ਗੱਲ ਸਿਰਫ ਇਹ ਹੈ ਕਿ ਜਿੰਨੀਆਂ ਵੀ ਸਿੱਖ ਸੰਪਰਦਾਵਾਂ ਹਨ, ਜਿੰਨੀਆਂ ਵੀ ਜਥੇਬੰਦੀਆਂ ਬਣੀਆਂ ਹੋਈਆਂ ਹਨ, ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਕਿ ਸਿੱਖ ਸੰਗਤਾਂ ਇੱਕ ਨਿਸ਼ਾਨ ਥੱਲੇ ਇਕੱਠੀਆਂ ਹੋ ਰਹੀਆਂ ਹਨ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ, ਏਜੰਸੀਆਂ ਨੂੰ ਵੀ ਪਤਾ ਹੈ ਕਿ ਸਿੱਖ ਸੰਗਤਾਂ ਜਦੋਂ ਗੁਰਬਾਣੀ ਦੇ ਅਨੁਸਾਰ ਚੱਲਣ ਲੱਗ ਪਈਆਂ ਤਾਂ ਉਹਨਾਂ ਲਈ ਔਖਾ ਹੋ ਜਾਣਾ ਹੈ। ਬਸ ਇਸੇ ਕਰਕੇ ਉਹ ਆਪਣੇ ਹੀ ਲੋਕਾਂ ਦੁਆਰਾ ਚੁਪਹਿਰਾ ਸਮਾਗਮਾਂ ਦਾ ਵਿਰੋਧ ਕਰਵਾ ਰਹੀਆਂ ਹਨ। ਸੋ ਮੇਰੀ ਨਾਨਕ ਨਾਮ ਲੇਵਾ ਸੰਗਤਾਂ ਅੱਗੇ ਬੇਨਤੀ ਹੈ ਕਿ ਇਹਨਾਂ ਵਿਰੋਧ ਵਾਲੀਆਂ ਵੀਡੀਓ 'ਤੇ ਬਿਲਕੁਲ ਧਿਆਨ ਨਾ ਦਿਓ। ਆਪਣਾ ਜੀਵਨ ਸੁਧਾਰਨ ਲਈ, ਆਪਣਾ ਜੀਵਨ ਸਫਲਾ ਕਰਨ ਲਈ ਗੁਰਬਾਣੀ ਨਾਲ ਲਗਾਤਾਰ ਜੁੜੇ ਰਹੋ ਅਤੇ ਚੁਪਹਿਰਾ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।